ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾ ਰਹੇ ਹਾਂ ਸ੍ਰੀ ਗੁਰੂ ਸਿੰਘ ਸਭਾ ਮਾਲਟਨ ਨਗਰ ਕੀਰਤਨ ਦੇ ਦਰਸ਼ਨ ਕਰਨ, ਜੋ ਕਿ ਪਹਿਲੇ ਪ੍ਰਕਾਸ਼ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਨਿਕਲਣ ਜਾ ਰਿਹਾ ਹੈ। ਤੇ ਆਓ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ।
ਸੇਵਕ ਕਾ ਜਮ ਨਹੀਂ ਆਵੈ ਨੇੜੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਜਨ ਕੋ ਪੂਰਨ। ਬਹੁਤ ਜਨਮ ਵਿਛੁਰੇ ਥੇ ਮਾਧੋ, ਜਨਮ ਤੁਮਾਰੇ ਲੇਖੇ।
ਮੈਂ ਤਾਂ ਠੰਡਾ ਠੰਡਾ ਪੀਣ ਲੱਗੀ ਹਾਂ ਬਈ, ਪਿਆਸ ਲੱਗੀ ਹੋਈ ਆ।
ਸੰਤਾਂ ਕਥ ਕਹਾਣੀ ਆਇਓ, ਸੁਣਨ ਪੜਨ ਕੋ ਬਾਣੀ, ਸੁਣਨ ਪੜਨ ਕੋ ਬਾਣੀ ਆਇਓ, ਸੁਣਨ ਪੜਨ ਕੋ ਬਾਣੀ।
ਰਸਤਿਆਂ ਦੇ ਵਿੱਚ ਗੁਰੂ ਜੀ ਦੇ ਸਿੰਘਾਂ ਨੇ ਬੜੇ ਉਤਸ਼ਾਹ ਤੇ ਸ਼ਰਧਾ ਦੇ ਨਾਲ ਸੰਗਤ ਵਾਸਤੇ ਤਰ੍ਹਾਂ ਤਰ੍ਹਾਂ ਦੇ ਲੰਗਰਾਂ ਦੀ ਸੇਵਾ ਲਈ ਹੋਈ ਸੀ ਤੇ ਲੰਗਰ ਚੱਲ ਰਹੇ ਸਨ। ਸੰਗਤ ਬੜੇ ਉਤਸ਼ਾਹ ਦੇ ਨਾਲ ਲੰਗਰ ਛਕ ਰਹੀ ਸੀ। ਬੀਬੀਆਂ ਵੀ ਤਨ ਮਨ ਦੇ ਨਾਲ ਪੂਰੀ ਸੇਵਾ ਨਿਭਾ ਰਹੀਆਂ ਸਨ।
ਨਾਮ ਮਿਲੇ
ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ।
ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਕੀਤਾ ਜਾਤੋ ਨਹੀਂ, ਤੇਰਾ ਕੀਤਾ ਜਾਤੋ ਨਹੀਂ।
ਤੇਰਾ ਕੀਤਾ ਜਾਤੋ ਨਹੀਂ, ਤੇਰਾ ਕੀਤਾ ਜਾਤੋ ਨਹੀਂ।
ਮੈਨੂੰ ਜੋਗ ਕੀਤੋ ਹੀ ਨਾਨਕ ਨਾਮ ਮਿਲੇ ਤਾਂ ਜੀ। ਨਿਰਗੁਣਿਆਰੇ ਕੋ ਗੁਣ ਨਹੀਂ, ਮੈਂ ਨਿਰਗੁਣਿਆਰੇ ਕੋ ਗੁਣ ਨਹੀਂ।
ਗੁਣਿਆਰੇ ਕੋਈ ਗੁਣ ਨਹੀਂ, ਮੈਂ ਨਿਰਗੁਣਿਆਰੇ ਕੋਈ ਗੁਣ ਨਹੀਂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਇਹ ਬਾਣੀ ਜੋ ਜੀਉ ਜਾਣੇ।
ਇਹ ਬਾਣੀ ਜੋ ਜੀਉ ਜਾਣੇ, ਇਹ ਬਾਣੀ ਜੋ ਜੀਉ ਜਾਣੇ।
ਅੰਤਰ ਰਵੇ ਹਰ ਨਾਮ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ।
ਸਤਿਗੁਰ ਕੀ ਜਿਸ ਨੂੰ ਮਤ ਆਵੈ, ਸਤਿਗੁਰ ਕੀ ਜਿਸ ਨੂੰ ਮਤ ਆਵੈ।
ਸਤਿਗੁਰ ਕੀ ਜਿਸ ਨੂੰ ਮਤ ਆਵੇ, ਸਤਿਗੁਰ ਕੀ ਜਿਸ ਨੂੰ ਮਤ ਆਵੇ।
ਗੁਰ ਮਹਿ ਸਮਾਨਾ ਸੋ, ਸਤਿਗੁਰ ਮਹਿ ਸਮਾਨਾ।
ਭਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਕਾ ਆਗਿਆ ਭਈ ਅਕਾਲ ਕੀ।
ਸਤਿ ਸ੍ਰੀ ਅਕਾਲ।